ਨਾਭਾ ਨੇੜਲੇ ਪਿੰਡ ਸਾਧੋਹੇੜੀ ਵਿਖੇ ਵਰਿੰਦਰ ਸਿੰਘ ਨੌਜਵਾਨ ਦੀ ਮਿਹਨਤਾਂ ਸਦਕਾ ਪਿੰਡ ਵਾਸੀਆਂ ਦੇ ਸਹਿਯੋਗ ਅਤੇ ਪਿੰਡ ਦੇ ਹੀ ਕਿਸੇ ਵਸਨੀਕ ਦੇ ਵਿਸ਼ੇਸ਼ ਮਦਦ ਨਾਲ ਬੱਚਿਆਂ ਤੇ ਨੌਜਵਾਨਾਂ ਦੇ ਦਸਤਾਰ ਮੁਕਾਬਲੇ ਕਰਵਾਏ ਗਏ। ਬੱਚਿਆਂ ਨੂੰ ਆਪਣੇ ਵਿਰਸੇ ਤੇ ਧਰਮ ਨਾਲ ਜੋੜਨ ਦੀ ਇਹ ਛੋਟੀ ਜਿਹੀ ਕੋਸ਼ਿਸ਼ ਪਿੰਡ ਵਾਸੀਆਂ ਨੇ ਕੀਤੀ। ਦਸਤਾਰ ਮੁਕਾਬਲੇ ਵਿੱਚ ਭਾਗ ਲੈਣ ਵਾਲੇ ਬੱਚਿਆਂ ਤੇ ਨੌਜਵਾਨਾਂ ਦੀਆਂ ਸੋਹਣੀਆਂ ਦਸਤਾਰਾਂ ਦੀ ਚੋਣ ਅਤੇ ਸਵਾਲ ਜਵਾਬ ਦੀ ਸੇਵਾ ਸ਼ਹੀਦ ਬਾਬਾ ਦੀਪ ਸਿੰਘ ਵੈਲਫੇਅਰ ਸੇਵਾ ਸੁਸਾਇਟੀ ਨਾਭਾ ਦੇ ਮੁੱਖ ਸੇਵਾਦਾਰ ਭਾਈ ਅਮਨਦੀਪ ਸਿੰਘ ਲਵਲੀ ਅਤੇ ਸੰਸਥਾ ਸਿੰਘ ਸੇਵਾਵਾਂ ਨਿਭਾਉਂਦੇ ਦਸਤਾਰ ਕੋਚ ਭੁਪਿੰਦਰ ਸਿੰਘ ਅਤੇ ਜਪਨੀਤ ਸਿੰਘ ਵੱਲੋਂ ਨਿਭਾਈ ਗਈ। ਦਸਤਾਰ ਮੁਕਾਬਲੇ ਵਿੱਚ ਭਾਗ ਲੈਣ ਵਾਲੇ ਸਾਰੇ ਬੱਚਿਆਂ ਦਾ ਸਨਮਾਨ ਕੀਤਾ ਗਿਆ। ਪਿੰਡ ਦੇ ਵਸਨੀਕਾਂ, ਖਾਸ ਕਰਕੇ ਔਰਤਾਂ ਵਿੱਚ ਦਸਤਾਰ ਮੁਕਾਬਲੇ ਵਿੱਚ ਭਾਗ ਲੈਣ ਵਾਲੇ ਸਾਰੇ ਬੱਚਿਆਂ ਦਾ ਸਨਮਾਨ ਕੀਤਾ ਗਿਆ। ਪਿੰਡ ਦੇ ਵਸਨੀਕ, ਖਾਸ ਕਰਕੇ ਔਰਤਾਂ ਵਿੱਚ ਇਸ ਮੁਕਾਬਲੇ ਅਤੇ ਧਰਮ ਸੰਬੰਧੀ ਪੁੱਛੇ ਗਏ ਸਵਾਲ ਜਵਾਬਾਂ ਨੂੰ ਲੈ ਕੇ ਉਤਸ਼ਾਹ ਦੇਖਣ ਨੂੰ ਮਿਲਿਆ। ਇਸ ਦਸਤਾਰ ਮੁਕਾਬਲੇ ਵਿੱਚ ਸਿੰਘ ਵਰਿੰਦਰ, ਜੋ ਕਿ ਕਲਾਕਾਰੀ ਦਾ ਵੱਡਾ ਸ਼ੌਂਕ ਰੱਖਦਾ ਹੈ, ਆਪਣੇ ਮਿੱਤਰ ਕਲਾਕਾਰਾਂ ਨੂੰ ਵਿਸ਼ੇਸ਼ ਤੌਰ ਤੇ ਸੱਦਾ ਦਿੱਤਾ ਗਿਆ ਸੀ, ਜਿਨ੍ਹਾਂ ਨੂੰ ਇਸ ਦਸਤਾਰ ਮੁਕਾਬਲੇ ਦਾ ਆਨੰਦ ਮਾਣਿਆ ਅਤੇ ਸਿੰਘ ਵਰਿੰਦਰ ਵੱਲੋਂ ਚੁੱਕੇ ਗਏ ਇਸ ਕਦਮ ਦੀ ਸ਼ਲਾਘਾ ਕੀਤੀ।
ਪਿੰਡ ਸਾਧੋਹੇੜੀ, ਤਹਿਸੀਲ ਨਾਭਾ, ਜ਼ਿਲ੍ਹਾ ਪਟਿਆਲਾ। ਅਸੀਂ ਸਾਰੇ ਨਗਰ ਦੇ ਸਹਿਯੋਗ ਨਾਲ ਤੇ ਇਹਦੇ ਮੇਨ ਜਿਹੜੀ ਦਸਤਾਰ ਮੁਕਾਬਲੇ ਦੀ ਰਾਸ਼ੀ ਹੈ, ਉਹ ਪਿੰਡ ਦੇ ਕਿਸੇ ਸੱਜਣ ਵੱਲੋਂ ਗੁਪਤ ਦਾਨ ਚ ਦਿੱਤੀ ਗਈ, ਜਿੰਨਾ ਵੀ ਇਹ ਤੇ ਖਰਚਾ ਆਇਆ। ਇਹਦੇ ਵਿੱਚ 30 ਤੋਂ 35 ਬੱਚਿਆਂ ਨੇ ਭਾਗ ਲਿਆ। ਉਹਦੇ ਵਿੱਚ ਦਮਾਲੇ ਵੀ ਸਜਾਏ ਨੇ ਤੇ ਛੋਟੇ 10 ਸਾਲ ਤੋਂ ਲੈ ਕੇ 25 ਸਾਲ ਤੱਕ ਏਜ ਦੇ ਬੱਚਿਆਂ ਨੇ ਭਾਗ ਲਿਆ। ਤੇ ਬਾਈ ਜੀ ਹੋਣਾਂ ਨੇ, ਅਮਨਦੀਪ ਲਵਲੀ ਜੀ ਨੇ, ਜਿਹੜੇ ਫਸਟ, ਸੈਕੰਡ, ਥਰਡ ਆਏ ਨੇ, ਉਹਨਾਂ ਦੀ ਜਿਹੜੀ ਚੋਣ ਆ ਬਾਈ ਜੀ ਹੋਣਾਂ ਨੇ ਤੇ ਇਹਨਾਂ ਦੀ ਟੀਮ ਨੇ ਸਾਰੀ ਕੀਤੀ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਾਭਾ ਦੇ ਨੇੜਲੇ ਪਿੰਡ ਸਾਧੋਹੇੜੀ ਵਿਖੇ ਇੱਕ ਵੱਡਾ ਉਪਰਾਲਾ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਸਾਡੇ ਛੋਟੇ ਵੀਰ ਵੱਲੋਂ ਕੀਤਾ ਗਿਆ। ਦਸਤਾਰਬੰਦੀ ਮੁਕਾਬਲੇ ਨੇ ਜਿਹੜੇ ਕਰਾਏ ਗਏ ਨੇ, ਬੱਚਿਆਂ ਨੂੰ ਆਪਣੇ ਵਿਰਸੇ ਨਾਲ ਜੋੜਿਆ ਗਿਆ। 30 ਦੇ ਕਰੀਬ ਬੱਚਿਆਂ ਨੇ ਭਾਗ ਲਿਆ, ਚਾਹੇ ਉਹ ਬੱਚੇ ਛੋਟੀ ਉਮਰ ਦੇ ਸੀ, ਚਾਹੇ ਵੱਡੀ ਉਮਰ ਦੇ ਸੀ। ਔਰ ਸਾਨੂੰ ਹੁਕਮ ਹੋਇਆ ਸੀ ਸ਼ਹੀਦ ਬਾਬਾ ਦੀਪ ਸਿੰਘ ਵੈਲਫੇਅਰ ਸੇਵਾ ਸੁਸਾਇਟੀ ਨੂੰ ਬੱਚਿਆਂ ਨੂੰ ਚੁਣਨ ਦਾ ਕਿ ਕਿਹਨਾਂ ਬੱਚਿਆਂ ਵੱਲੋਂ ਸੋਹਣੀਆਂ ਦਸਤਾਰਾਂ ਨੇ ਜਿਹੜੀਆਂ ਸਜਾਈਆਂ ਗਈਆਂ ਨੇ, ਜਾਂ ਜਿਹੜੇ ਬੱਚੇ ਨੇ ਜਿਹੜੇ ਵੱਡੀ ਗਿਣਤੀ ਵਿੱਚ, ਉਹ ਬੱਚਿਆਂ ਨੂੰ ਵੀ ਵਿਸ਼ੇਸ਼ ਤੌਰ ਤੇ ਕੁਐਸਚਨ ਆਨਸਰ ਪੁੱਟ ਕੀਤੇ ਗਏ ਨੇ ਜਿਹੜੇ ਆਪਣੇ ਵਿਰਸੇ ਨਾਲ ਜੁੜੇ ਹੋਏ ਨੇ। ਸੋ ਬਹੁਤ ਬੱਚਿਆਂ ਵੱਲੋਂ ਮੂਲ ਮੰਤਰ ਦਾ ਪਾਠ, ਚਾਰੋਂ ਸਾਹਿਬਜ਼ਾਦਿਆਂ ਦੇ ਨਾਮ, ਪੰਜ ਪਿਆਰਿਆਂ ਦੇ ਨਾਮ ਤੇ 10 ਪਾਤਸ਼ਾਹੀਆਂ ਦੇ ਨਾਮ ਨੇ ਜਿਹੜੇ ਸੁਣਾਏ ਗਏ ਨੇ। ਸਾਡੇ ਵਾਸਤੇ 30 ਦੇ 30 ਬੱਚੇ ਸਤਿਕਾਰਯੋਗ ਨੇ ਜਿਨ੍ਹਾਂ ਨੇ ਭਾਗ ਲਿਆ, ਖਾਸ ਕਰਕੇ ਉਹ ਛੋਟੇ ਬੱਚੇ ਜਿਨ੍ਹਾਂ ਨੇ ਦਲੇਰੀ ਨਾਲ ਬਿਨਾਂ ਝਿਜਕ ਤੋਂ ਸ਼ੀਸ਼ੇ ਅੱਗੇ ਆ ਕੇ ਦਸਤਾਰਾਂ ਸਜਾਈਆਂ ਨੇ। ਸਾਰੇ ਬੱਚਿਆਂ ਦਾ ਸਨਮਾਨ ਹੋਇਆ, ਫਸਟ, ਸੈਕੰਡ ਤੇ ਥਰਡ ਬੱਚੇ ਵੀ ਕੱਢੇ ਗਏ ਨੇ।
ਉਹਨਾਂ ਤੋਂ ਪਾਠ ਵੀ ਜਿਹੜਾ ਸੁਣਿਆ ਗਿਆ ਹੈ, 10 ਪਾਤਸ਼ਾਹੀਆਂ ਦੇ ਨਾਮ ਵੀ ਸੁਣੇ ਗਏ ਨੇ। ਮੈਂ ਉਹਨਾਂ ਬੱਚਿਆਂ ਨੂੰ ਬੇਨਤੀ ਵੀ ਕਰਦਾ ਕਿ ਵੱਧ ਤੋਂ ਵੱਧ ਦਸਤਾਰ ਸਜਾਉਣ ਦੇ ਨਾਲ ਨਾਲ ਆਪਣੇ ਵਿਰਸੇ ਨਾਲ, ਆਪਣੇ ਧਰਮ ਨਾਲ ਜੁੜੋ, ਤਾਂ ਜੋ ਆਉਣ ਵਾਲਾ ਸਮਾਂ ਜਿਹੜਾ ਤੁਹਾਡੇ ਲਈ ਵਧੀਆ ਬਤੀਤ ਹੋਵੇ। ਅਸੀਂ ਖਾਸ ਕਰਕੇ ਪਿੰਡ ਦੀਆਂ ਮਾਤਾਵਾਂ ਤੇ ਬੀਬੀਆਂ ਨੂੰ, ਭੈਣਾਂ ਨੂੰ ਵੀ ਬੇਨਤੀ ਕੀਤੀ ਹੈ ਕਿ ਜਦੋਂ ਆਪ ਜੀ ਬੱਚਿਆਂ ਨੂੰ ਤਿਆਰ ਕਰਦੇ ਹੋ ਜਾਂ ਘਰੇ ਪੜ੍ਹਾਉਂਦੇ ਹੋ ਜਾਂ ਕੋਈ ਕਾਰਜ ਕਰਦੇ ਹੋ, ਉਸ ਸਮੇਂ ਬੱਚਿਆਂ ਨੂੰ ਆਪਣੇ ਵਿਰਸੇ ਨਾਲ ਜੋੜੋ। ਉਹਨਾਂ ਨੂੰ ਚਾਰ ਸਾਹਿਬਜ਼ਾਦਿਆਂ ਦੇ ਨਾਮ, ਪੰਜ ਪਿਆਰਿਆਂ ਦੇ ਨਾਮ, 10 ਪਾਤਸ਼ਾਹੀਆਂ ਦੇ ਨਾਮ ਨੇ ਜਿਹੜੇ ਕੰਠ ਕਰਾਓ ਔਰ ਸ਼ਹੀਦਾਂ ਦੀਆਂ ਸਾਖੀਆਂ ਸੁਣਾਓ, ਤਾਂ ਜੋ ਬੱਚੇ ਆਪਣੇ ਵਿਰਸੇ ਨਾਲ ਜੁੜਨ। ਪਿੰਡ ਬਹੁਤ ਸੋਹਣਾ ਸਜਾਇਆ ਗਿਆ। ਸਾਦੋਹੇੜੀ ਦੀਆਂ ਪਿੱਛੇ ਜਿਹੇ ਬਹੁਤ ਖਬਰਾਂ ਵੀ ਚੱਲੀਆਂ, ਵਿਲੱਖਣ ਸਜਾਵਟ ਹੈ ਪਿੰਡ ਦੀ ਹੋਈ ਹੈ। ਸੋ ਮੈਂ ਇੱਕ ਵਾਰੀ ਫੇਰ ਪਿੰਡ ਵਾਸੀਆਂ ਦਾ ਧੰਨਵਾਦ ਕਰਦਾ ਤੇ ਆਪਣੇ ਛੋਟੇ ਵੀਰ ਦਾ, ਜਿਹਨੇ ਇਹ ਵੱਡਾ ਉਪਰਾਲਾ ਜਿਹੜਾ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਵੀਰੇ ਹੋਰਾਂ ਦਾ ਬਹੁਤ ਵਧੀਆ ਉਪਰਾਲਾ ਤੇ ਸਾਰੀ ਪਿੰਡ ਵਾਸੀਆਂ ਨੂੰ, ਪਿੰਡ ਜਿੰਨੇ ਵੀ ਪੰਚਾਇਤ ਦੇ ਮੈਂਬਰ ਨੇ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਇਹਨਾਂ ਨੇ ਪਹਿਲਾਂ ਪਿੰਡ ਸਜਾ ਕੇ ਬਹੁਤ ਵਧੀਆ ਉਪਰਾਲਾ ਕੀਤਾ ਤੇ ਸਾਡੇ ਆਲੇ ਦੁਆਲੇ ਪਿੰਡਾਂ, ਤੁਹਾਡੇ ਪਿੰਡਾਂ ਦੀ ਚਰਚਾ। ਵੀਰੇ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਤੁਹਾਡੇ ਕੰਮ ਨੂੰ ਹੁੰਗਾਰਾ ਮਿਲ ਰਿਹਾ। ਤੇ ਨਿੱਕੇ ਨਿੱਕੇ ਫੰਕਸ਼ਨ, ਜਿਵੇਂ ਵੀਰੇ ਨੇ ਅੱਜ ਦਸਤਾਰ ਵਾਲਾ ਮੁਕਾਬਲਾ ਕਰਾਇਆ ਸੀ ਨਾ, ਵੀਰੇ ਹੋਰੀ ਸਾਰੇ ਪਹੁੰਚੇ ਤੇ ਸਾਰਿਆਂ ਨੂੰ ਇਹ ਮਤਲਬ ਕਿ ਇੱਥੋਂ ਪ੍ਰੇਰਣਾ ਲੈਣੀ ਚਾਹੀਦੀ ਹੈ। ਸਾਰੇ ਪਿੰਡਾਂ 'ਚ ਨਿੱਕੇ ਨਿੱਕੇ, ਇਹ ਨਿੱਕੇ ਨਿੱਕੇ ਫੰਕਸ਼ਨ ਬੱਚਿਆਂ ਨੂੰ ਪ੍ਰੇਰਿਤ ਵੀ ਕਰਦੇ ਆ ਤੇ ਆਪਸ 'ਚ ਭਾਈਚਾਰੇ ਦੀ ਸਾਂਝ ਵੀ ਹੈ ਨਾ ਜੁੜੀ ਰਹਿੰਦੀ ਆ। ਇਹ ਚੜ੍ਹਦੀ ਕਲਾ ਦੀਆਂ ਨਿਸ਼ਾਨੀਆਂ ਹੁੰਦੀਆਂ ਨੇ। ਸਾਡਾ ਗਾਣਾ ਇੱਕ ਆਇਆ ਸੀ ਚੜ੍ਹਦੀ ਕਲਾ, ਮੈਂ ਉਹਦੀ ਦੋ ਲਾਈਨਾਂ ਸੁਣਾ ਕੇ ਸਮਾਪਤੀ ਕਰੂੰਗਾ ਨਾ। ਸਾਡਾ ਜਪਜੀ ਸਾਹਿਬ ਤੋਂ ਦਿਨ ਚੜ੍ਹਦਾ ਤੇ ਰਹਿਰਾਸ ਤੇ ਮੁੱਕਦਾ ਨੀ, ਇੱਕ ਬਾਪੂ ਬੇਬੇ ਰੱਬ ਬਿਨਾਂ ਸਾਡਾ ਹੋਰ ਕਿਤੇ ਸਿਰ ਝੁਕਦਾ ਨੀ। ਰੂਬੀ ਚੱਠਾ ਗੌਰ ਨੀ ਕਰਦਾ ਮਾੜੀ ਮੋਟੀ ਟਾਲ ਦੀ ਏ, ਸਾਡੇ ਲਈ ਮੀਨਿੰਗ ਜ਼ਿੰਦਗੀ ਦੇ ਬਸ ਚੜ੍ਹਦੀ ਕਲਾ ਨੇ ਹਾਣ ਦੀ ਏ, ਸਾਡੇ ਲਈ ਮੀਨਿੰਗ ਜ਼ਿੰਦਗੀ ਦੇ। ਤੇ ਸਾਰੇ ਵੀਰਾਂ ਨੂੰ, ਸਾਰੇ ਪਿੰਡ ਨੂੰ ਮੁਬਾਰਕਾਂ ਤੇ ਬਹੁਤ ਵਧੀਆ ਕੰਮ ਕਰ ਰਹੇ ਨੇ ਤੇ ਵੀਰਾਂ ਨੂੰ ਮੁਬਾਰਕਾਂ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।